ਕੀ ਤੋੜ ਦੇਣਾ ਪਰ ਰੋਗਿਆ ਯਾਰ ਪੌਂਸਾ ਹੀ ਹੁੰਦਾ ਬਣਾਣਾ ਦੋਪਾ ਕੱਢੋ ਮੈਨੂੰ ਮਾਰੂਗੀ ਮਾਂ ਸਮਝ ਤਨੀ ਤਰਾ ਜਾ ਸਹੀ ਤੋ ਘਰ ਆ ਜਾ ਨਾ ਯਾਰ ਮੇਰੇ ਸਾਥ ਤੇਰੇ ਸਾਥ ਇਸਕੇ ਹੱਥ پکڑ ਲੈ ਮਾਰ ਦੇ ਉਹ ਕੋਈ ਆਪ ਨਹੀਂ ਹੈ ਸਭ ਦੂਰੀ ਹੈ ਉਹ ਸਟੌਰੀ ਹੈ ਜਾਂ ਖਸਮਾ रहण रहण कान पक ਲਗਿਆ ਫਿਰ ਦੁਬਾਰਾ ਲਿਆ ਬਸ ਕਰੋ ਫਿਰ ਦੁਬਾਰਾ ਮੜੂ ਵੀ ਲਗਿਆ ਦੀ ਉਹ ਰਹਿਣ ਦੇ ਰਹਿਣ ਦੇ ਰਹਿਣ ਦੇ ਚਾ ਚੁਣਨ ਕੋਈ Thank <laughs> you. ਪਾ ਕੇ ਮੈਂ ਸਾਡੀ ਤਾਂ ਇਹ ਕੋ ਯਾਰ ਆਈ ਕਰੀ ਅੱਜ ਜਿਹਨੇ ਖਾਣੇ ਗਾਲਬਾਈ ਕਰੀ ਇਹ ਕਿਤੇ ਵੀ ਨਹੀਂ ਪਰੇਸ਼ਾਨ ਕਰਦਾ ਸਾਨੂੰ ਦੁਕਾਨ ਤੇ ਮੈਂ ਕਿ ਬਰੇਕ ਮਾਰ ਸਾਡੇ ਮਾਰ ਜਵਾਬ ਜਵਾਬ ਵੀ ਦੇ ਇਹਨੂੰ ਕਾਲਾ ਤੋਂ ਮੇਰੇ ਮੈਂ ਕਰਦਾ ਜੋ ਟੈਨਸ਼ਨ ਆ ਲੈ ਇਹਨੇ ਤੇ ਹੋਈ ਸੀ ਜਿਹੜੀ ਕੁੜੀ ਬਗੜੇ ਮੁੰਡਾ ਹੁੰਦਾ ਸੀ ਤਿੰਨ ਚਾਰ ਦਿਨ ਤੋਂ ਲਗਾਤਾਰ ਕੇ ਸੜਾ ਸੜਾ ਕਰਕੇ ਮਾਫੀ ਮੰਗਾਈ ਸੀ ਵੇਰਾ ਜੇ ਬਿਨਾਂ ਦੁਬਾਰ ਤੇ ਕੁਝ ਖਾ ਪੀ ਕੇ ਨਸ਼ਾ ਕਰਕੇ ਇਸ ਦੁਕਾਨ ਚ ਵੜ ਗਿਆ ਬਲੇਡ ਮਾਰੇ ਆਪਣੇ ਕਹਿੰਦਾ ਮੈਂ ਨਾ ਮਰੂੰਗਾ ਇਹ ਪਿੱਛੇ ਅਸੀਂ ਜਿਹੜੇ ਸਰਪੰਚ ਵਿੱਚ ਬੈਠਾ ਸੀ ਉਹਨੂੰ ਬੁਲਾ ਕੇ ਕਿਹਾ ਵੀ ਆ ਜਾ ਉਹ ਆਇਆ ਨਹੀਂ ਹਰ ਤੱਕ ਜਾਨੂ ਕੁੜੀ ਦੇ ਪਰਿਵਾਰ ਵਾਲੇ ਆ ਗਏ ਇੱਕ ਕੁੱਟਮਾਰ ਕੀਤੀ ਹੋਈ ਪੂਰੇ ਕੁੜੀ ਦੇ ਵਿੱਚ ਰੋਲਾ ਸੀ ਉਹ ਥਾਣੇ ਫੜਾਤਾ ਹਾਂਜੀ ਥਾਣੇ ਫੜਾ ਦਿੱਤਾ ਇੱਕ ਕੁੜੀ ਲੱਗੀ ਆ ਉਹਦੇ ਮਨ ਕਰ ਅੰਦਰ ਆ ਰਿਹਾ ਉਹ ਅੱਜ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ ਵਰਨਾ ਮੈਂ ਆ ਕੇ ਲਾ ਕੇ ਮਰ ਜਾਣਾ ਵਾ ਫਿਰ ਰੋਲ ਛੜ ਕੇ ਫਿਰ ਦੁਕਾਨ ਦੇ ਵਿੱਚ ਆ ਕੇ ਵੇ ਗਿਆ ਅੰਦਰ ਬਲੇਡ ਲੈ ਕੇ ਆਇਆ ਸੀ ਉਹਨੇ ਪਹਿਲਾਂ ਆਪਦੇ ਬਲੇਡ ਮਾਰੇ ਆ ਫਿਰ ਦੂਜਿਆਂ ਨੂੰ ਵੀ ਧਮਕੀ ਦੇ ਲਈ ਸੀ ਜੇ ਮੇਰੇ ਮੁਰਾ ਮਨ ਉਸ ਕਿਸੇ ਨੇ ਬਾਹਰ ਕੱਟੇ ਤਾਂ ਮੈਂ ਬਲੇਡ ਮਾਰ ਦੂ ਤੇ ਕਿਥੇ ਬਗਾਲ ਦੇ ਵਿੱਚ ਮੁੰਡਾ ਹੈਗਾ ਜੂਸ ਵਾਲਾ ਉਹ ਵਿਚਾਰਾ ਬਾਹਰ ਕੱਢਣ ਆਇਆ ਸੀਗਾ ਉਹਦੇ ਬਾਹਰ ਤੇ ਬਲੇਡ ਮਾਰਦੇ ਉਹਦੇ ਕੰਦੇ ਥੱਲੇ ਬਲੇ ਬਸ ਇਹੀ ਹੈ ਫਿਰ ਲੋਕਾਂ ਨੇ ਇਹਨੂੰ ਫੜ ਕੇ ਬਾਹਰ ਕੱਢਿਆ ਤੇ ਬਾਅਦ ਕੁਟਮਾਰ ਹੋਈ ਬਸ ਅੰਦਰ ਹਾਂ ਫਿਰ ਜਿਹੜੇ ਕੁੜੀ ਜੀ ਦੇ ਉਹਦੇ ਭਰਾ ਨੇ ਉਹਨੂੰ ਬਾਹਰ ਕੱਢਿਆ ਤੇ ਕੁਟਮਾਰ ਮਾਰੀ ਗਈ ਹਾਂਜੀ ਇੱਥੇ ਇਹ ਮੁੰਡਾ ਆਏ ਨੇ ਕੁੜੀ ਨੂੰ ਕਿਸੇ ਨੂੰ ਛੇੜਿਆ ਛੁਡਿਆ ਵਾ ਆਹ ਕੁੱਟਿਆ ਕੱਟਿਆ ਉਹਨਾਂ ਨੇ ਆ ਅਸੀਂ ਇਹਨੂੰ ਥਾਣੇ ਲੈ ਚੱਲੇ ਜੀ ਥਾਣੇ ਲੈ ਚੱਲੇ ਆ